ਜੇਕਰ ਤੁਸੀਂ ਲਿਫਟ ਦੇ ਅੰਦਰ ਹੋਵੋ ਤੇ ਲਿਫਟ ਅਚਾਨਕ ਥੋੜ੍ਹਾ ਉੱਪਰ ਜਾਣ ਤੋਂ ਬਾਅਦ ਬੰਦ ਹੋ ਜਾਵੇ ਤਾਂ ਤੁਸੀਂ ਸੋਚੋ ਤੁਹਾਡੇ ਤੇ ਕੀ ਬੀਤੇਗੀ। ਜੀ ਹਾਂ, ਗੱਲ ਨਵੀਂ ਲਿਫਟ, ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਬਿਲਕੁਲ ਨਵੀਂ ਲਿਫਟ ਨਵਾਂ ਸ਼ਹਿਰ। ਤੁਸੀਂ ਦੇਖੋ ਕਿ ਨਵੀਂ ਲਿਫਟ ਨਵਾਂ ਸ਼ਹਿਰ ਔਰ ਨਵੀਂ ਕਚਹਿਰੀ ਦੀ ਹੈ। ਦੋ ਔਰਤਾਂ ਸਮੇਤ ਚਾਰ ਜਣੇ ਲਿਫਟ ਅੰਦਰ ਜਾਂਦੇ ਹਨ ਤੇ ਲਿਫਟ ਤਿੰਨ ਕੁ ਫੁੱਟ, ਕਰੀਬ ਕਰੀਬ ਤਿੰਨ ਕੁ ਫੁੱਟ ਹੀ ਉੱਪਰ ਨੂੰ ਜਾਂਦੀ ਹੈ ਤੇ ਲਿਫਟ ਇੱਕਦਮ ਬੰਦ ਹੋ ਜਾਂਦੀ ਹੈ। ਅੰਦਰ ਫਸੇ ਦੋ ਔਰਤਾਂ ਸਮੇਤ ਚਾਰ ਜਣੇ, ਜੋ ਸਾਨੂੰ ਸੂਚਨਾ ਮਿਲੀ ਹੈ, ਦੱਸਣ ਮੁਤਾਬਕ ਅੰਦਰ ਉਹ ਰੌਲਾ ਪਾਉਂਦੇ ਹਨ ਤੇ ਜਦੋਂ ਉਹਨਾਂ ਨੂੰ ਇਹ ਸਮਝ ਆਉਂਦੀ ਹੈ ਕਿ ਰੌਲਾ ਪਾਉਣ ਨਾਲ ਕੁਝ ਨਹੀਂ ਹੋਣਾ ਤੇ ਉਹ ਅੰਦਰੋਂ ਐਮਰਜੈਂਸੀ ਬਿੱਲ ਵਜਾਉਂਦੇ ਹਨ। ਤੇ ਫਿਰ ਵੀ ਦੱਸਣ ਦੇ ਅਨੁਸਾਰ ਜੋ ਕਿਹਾ ਗਿਆ ਹੈ ਕਿ ਸ਼ੀਸ਼ੇ ਤੋੜੇ ਗਏ ਤੇ ਲਿਫਟ ਨੂੰ ਆਪਣੇ ਹੀ ਜ਼ੋਰ ਦੇ ਨਾਲ ਲਿਫਟ ਖੋਲ੍ਹੀ ਗਈ। ਕਹਿਣ ਦਾ ਭਾਵ ਆਪਣੇ ਹੀ ਜ਼ੋਰ ਨਾਲ ਕੁਝ ਵਿਅਕਤੀਆਂ ਵੱਲੋਂ ਜਾਂ ਉੱਥੇ ਜੋ ਪੁਲਿਸ ਪ੍ਰਸ਼ਾਸਨ ਸੀ ਉਹਨਾਂ ਵੱਲੋਂ ਉਸ ਲਿਫਟ ਨੂੰ ਆਪਣੇ ਹੱਥੀਂ ਜ਼ੋਰ ਲਗਾ ਕੇ ਆਪਣੇ ਤਰੀਕੇ ਦੇ ਨਾਲ ਹੀ ਖੋਲ੍ਹਿਆ ਗਿਆ। ਇੱਥੇ ਕੋਈ ਇੱਕ ਗੱਲ ਹੋਰ ਵੀ ਸੋਚਣ ਦੀ ਹੈ ਕਿ ਲਿਫਟ ਤਾਂ ਲੱਗ ਗਈ ਹੈ, ਪਰ ਜੋ ਸਾਨੂੰ ਸੂਚਨਾ ਮਿਲੀ ਹੈ, ਕਿਹਾ ਜਾਂਦਾ ਹੈ ਕਿ ਇੱਥੇ ਕੋਈ ਆਪਰੇਟਰ ਨਹੀਂ ਹੈ, ਜਿਸ ਕਰਕੇ ਤਾਂ ਹੋਰ ਵੀ ਮੁਸ਼ਕਲ ਪੇਸ਼ ਆਈ। ਪਰ ਜੇਕਰ ਕੋਈ ਆਪਰੇਟਰ ਹੁੰਦਾ ਤਾਂ ਹੋ ਸਕਦਾ ਸੀ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇੱਥੇ ਧਿਆਨ ਰੱਖਦਾ ਔਰ ਦੇਖਦਾ ਲਿਫਟ ਨੂੰ ਕਿ ਇਹ ਜਾ ਰਹੀ ਹੈ ਜਾਂ ਕਿ ਰੁਕ ਗਈ ਹੈ, ਉਹ ਕੋਈ ਨਾ ਕੋਈ ਉਪਰਾਲਾ ਤੁਰੰਤ ਕਰ ਲੈਂਦਾ। ਪਰ ਹੁਣ ਇਹ ਚਿੰਤਾ ਦੀ ਗੱਲ ਇਹ ਹੈ ਕਿ ਜੇਕਰ ਲਿਫਟ, ਸੋਚੋ, ਤੁਸੀਂ ਵੀ ਸੋਚੋ, ਲਿਫਟ ਵਿੱਚ ਅਕਸਰ ਹੀ ਤੁਸੀਂ ਜਾਂਦੇ ਆਉਂਦੇ ਹੋ, ਜੇਕਰ ਲਿਫਟ ਥੋੜ੍ਹਾ ਉੱਪਰ ਚਲੇ ਜਾਂਦੀ ਤੇ ਅੱਧ ਵਿਚਕਾਰ ਜਾ ਕੇ ਰੁਕ ਜਾਂਦੀ ਤੇ ਉਸ ਵਿੱਚ ਫਸੇ ਹੋਏ ਦੋ ਔਰਤਾਂ ਸਮੇਤ ਜੋ ਚਾਰ ਵਿਅਕਤੀ ਸਨ ਉਹਨਾਂ ਦਾ ਕੀ ਹਾਲ ਹੁੰਦਾ। ਪਰ ਇਹ ਚਿੰਤਾ ਦਾ ਵਿਸ਼ਾ ਜ਼ਰੂਰ ਹੈ। ਹੁਣ ਅੱਗੇ ਲਿਖ ਦਿੱਤਾ ਗਿਆ ਹੈ ਕਿ ਲਿਫਟ ਬੰਦ ਹੈ। ਅੱਗੇ ਤੋਂ ਲਿਫਟ ਵਿੱਚ ਜਦੋਂ ਵੀ ਚੜ੍ਹਨਾ ਹੋਵੇ ਇਹ ਜ਼ਰੂਰ ਕਲੀਅਰ ਕਰ ਲਓ ਕਿ ਇਹ ਲਿਫਟ ਸਹੀ ਹੈ ਜਾਂ ਨਹੀਂ ਹੈ।
ਜੱਜ ਵੀ ਤਾਂ ਲਿਫਟ ਵਰਤਦੇ ਹੀ ਆ, ਯੂਜ਼ ਕਰਦੇ ਆ ਜੱਜ ਜੱਜ ਜਦੋਂ ਆਉਂਦੇ ਲਿਫਟ ਯੂਜ਼ ਕਰਦੇ ਜੱਜ।
ਉਹਨਾਂ ਦੀਆਂ ਵੱਖਰੀਆਂ ਲੱਗੀਆਂ।
ਆ ਤੁਹਾਡਾ ਜੀ?
ਮੇਰਾ ਨਾਮ ਰਿਸ਼ੀ ਰਾਜ ਸਿੰਘ।
ਅ, ਰਿਸ਼ੀ ਜੀ, ਸਵੇਰੇ ਕੀ ਮਤਲਬ ਇੱਥੇ ਘਟਨਾ ਕੀ ਹੋਈ ਜੀ?
ਘਟਨਾ ਇਹ ਹੋਈ ਕਿ ਦੋ ਲੇਡੀਜ਼ ਇੱਥੇ ਲਿਫਟ ਵਿੱਚ ਜਾ ਰਹੇ ਸੀਗੇ ਉੱਪਰ।
ਅੱਛਾ ਜੀ।
ਅਤੇ ਲਿਫਟ ਅਚਾਨਕ ਬੰਦ ਹੋ ਗਈ, ਨਾ ਹੀ ਉੱਪਰ ਸੀ ਨਾ ਹੀ ਥੱਲੇ ਸੀ। ਬਾਅਦ 'ਚੋਂ ਸ਼ੀਸ਼ੇ ਤੋੜ ਕੇ ਉਹ ਬਾਹਰ ਕੱਢੇ।
ਅੱਛਾ, ਸ਼ੀਸ਼ੇ ਤੋੜ ਤੋੜ ਕੇ ਬਾਹਰ ਕੱਢੇ?
ਸ਼ੀਸ਼ਾ ਤੋੜ ਕੇ ਬਾਹਰ ਕੱਢੇ, ਹਾਂਜੀ।
ਇੱਥੇ ਕੋਈ ਐਮਰਜੈਂਸੀ ਆਪਰੇਟਰ ਨਹੀਂ ਪੈਂਦਾ ਜੀ?
ਨਹੀਂ, ਕੋਈ ਨਹੀਂ ਬਹਿੰਦਾ ਇੱਥੇ।
ਤੇ ਲਾਈਟ ਵਗੈਰਾ ਵੀ ਚੱਲ ਗਈ ਸੀ ਅੰਦਰ ਕਿ ਲਾਈਟ ਸੀਗੀ?
ਸਰ, ਮੈਨੂੰ ਜ਼ਿਆਦਾ ਤਾਂ ਜਾਣਕਾਰੀ ਹੈ ਨਹੀਂ ਕਿਉਂਕਿ ਮੈਂ ਬਾਹਰ ਸੀਗਾ ਅਤੇ ਹਾਲੇ ਕਿਸੇ ਨਾਲ ਗੱਲਬਾਤ ਵੀ ਨਹੀਂ ਹੋਈ।
ਅੱਛਾ ਜੀ ਜੀ ਦੱਸਦੇ ਆ ਕਿ ਇੱਕ ਲੇਡੀ ਵੀਲ ਚੇਅਰ ਤੇ ਬੈਠੀ ਸੀ।
ਹਾਂਜੀ ਹਾਂਜੀ ਬਾਅਦ 'ਚੋਂ ਸਾਹ ਸੂਹ ਦਵਾਇਆ ਉਹਨੂੰ, ਪਾਣੀ ਪੂਣੀ ਪਿਲਾਇਆ ਅਤੇ ਠੀਕ ਸੀ।
ਅੱਧਾ ਘੰਟਾ ਬੰਦ ਰਿਹਾ?
ਬੰਦ ਰਹੇ, ਹਾਂਜੀ।
ਅੱਛਾ, ਤੇ ਮਤਲਬ ਏਸੀ ਕੂਲਰ ਅੰਦਰ ਚੱਲਦਾ ਸੀ, ਕੋਈ ਬੰਦ ਹੋ ਗਿਆ ਜੀ?
ਸਾਰਾ ਕੁਝ ਬੰਦ ਹੋ ਗਿਆ ਸੀਗਾ ਸਰ। ਸਾਰਾ ਕੁਝ ਬੰਦ ਹੋ ਗਿਆ।
ਸਾਰਾ ਕੁਝ ਹੀ ਬੰਦ। ਤੇ ਫਿਰ ਇਹਨੂੰ ਰੈਗੂਲਰ ਯੂਜ਼ ਲਈ ਤਾਂ ਵਰਤਦੇ ਹੋਣੇ ਆ, ਜਿਵੇਂ ਤੁਸੀਂ ਆ ਜਾਂ ਹੋਰ ਸ- ਵਕੀਲ ਆ।
ਹਾਂਜੀ, ਸਾਰੇ ਵਰਤਦੇ ਹਾਂ, ਹਾਂਜੀ ਹਾਂਜੀ ਹਾਂਜੀ।
ਅ, ਤੇ ਫਿਰ ਜੇ ਇਸ ਤਰੀਕੇ ਮਾਹੌਲ ਹੁੰਦਾ ਹੈ ਤਾਂ ਫਿਰ ਉਹਦੇ ਤੇ ਤੁਸੀਂ ਕੀ ਕਹੋਗੇ ਜੀ? ਚਿੰਤਾ ਦਾ ਵਿਸ਼ਾ ਤਾਂ ਹੈਗਾ।
ਚਿੰਤਾ ਤਾਂ ਬਿਲਕੁਲ ਚਿੰਤਾ ਦਾ ਵਿਸ਼ਾ ਹੈ ਸਰ।
ਹੂੰ ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਹੋ ਸਕਦਾ।
ਹਾਂਜੀ ਹਾਂਜੀ, ਹੋ ਸਕਦਾ।
ਇਹਦੀ ਰਿਪੇਅਰ ਮੇਨਟੇਨੈਂਸ ਹੋਣਾ ਚਾਹੀਦਾ।
ਹੋਣਾ ਚਾਹੀਦਾ ਸਰ, ਬਿਲਕੁਲ।
Thank you Rishi.
Welcome sir.
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ। ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।